ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਹੌਲੇ ਭਾਅ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਆ, ਵਧੀਆ ਬਾਬਾ ਜੀ।
ਤੇ ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਉਹ ਮਾਰੀ ਕਿਰਪਾ ਨਾਲ ਦਸਾਂ ਵੀਹਾਂ ਮਿੰਟਾਂ ਚ ਵੇਖਿਆ। ਮਤਲਬ ਸੱਤ ਵਜੇ ਤੁਸੀਂ ਵੀਡੀਓ ਪਾਈ ਆ ਤਾਂ ਆਪਣਾ ਸਾਢੇ ਸੱਤ ਵੇਖਿਆ ਉਹਦੇ।
ਹਾਂਜੀ, ਠੀਕ ਆ।
ਹਾਂ, ਭਾਅ ਨਿੱਕੇ ਨਿੱਕੇ ਅੱਜ ਵਧੀਆ।
ਅੱਜ ਵੀ ਭਾਅ ਨਿੱਕੇ ਨਿੱਕੇ ਫਿਰ? ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦਿਓ। ਠੀਕ ਆ, ਤੇ ਆ ਬੱਚੇ ਤੋਂ ਬਿਨਾਂ ਹੀ ਹੈ ਝੋਟੀ?
ਹਾਂਜੀ, ਇਹ ਸੂਈ ਨੂੰ ਭਾਈ ਕੋਈ ਮਹੀਨੇ ਦੇ ਏੜ ਟਾਈਮ ਹੋਇਆ ਜੀ, ਮਹੀਨੇ ਤੋਂ ਦੋ ਚਾਰ ਦਿਨ ਵੱਧ ਜਾਂ ਘੱਟ ਹੋਣਾ।
ਅੱਛਾ, ਠੀਕ ਆ।
ਦੁੱਧ ਅੱਠ ਕਿਲੋ ਮੇਰੇ ਕੋਲ ਕੰਡੇ ਵਾਲਾ ਮਿਣ ਕੇ ਖੜੇ ਕੋਈ ਲੀਟਰ ਵਾਲਾ ਮਿਣ ਕੇ ਖੜੇ ਤੇ ਸਗੋਂ ਪਾ ਤੇ ਪਾ ਲਾ, ਕੋਈ ਵਾਧਾ ਘਾਟਾ ਹੋ ਜੇ ਉਹਦੀ ਨਹੀਂ ਮੈਂ ਗੱਲ ਕਰਦਾ।
ਪੱਕਾ ਦੁੱਧ ਹੈਗਾ ਅੱਠ ਕਿੱਲੋ? ਅੱਛਾ,
ਤੇ ਮਤਲਬ ਏਦਾਂ ਪਹਾੜੇ ਥਾਪੀ ਮਾਰ ਕੇ ਏਦਾਂ ਬਹਿ ਦਾ ਪਹਾੜਾ ਪਾ ਏਦਾਂ ਬਹਿ ਨਾ ਬਾਈ, ਏਦਾਂ ਹੀ ਏਦਾਂ ਕੋਈ ਨਹੀਂ ਟੀਕਾ ਟੂਕਾ ਕੋਈ ਨਹੀਂ।
ਠੀਕ ਆ। ਖੋਲੋ ਫਿਰ, ਤੋਰ ਦਈਏ।
ਜੀ ਜੀ ਬਾਬੇ, ਉੱਥੇ ਅੰਦਰ ਬਹਿ ਜਾਓ, ਚੱਲੋ।
ਕੋਈ ਨਹੀਂ, ਕੋਈ ਨੀ, ਕੋਈ ਗੱਲ ਨਹੀਂ, ਕਰ ਲਓ ਤੁਸੀਂ ਆਪ।
ਉਹ ਗਾਂ ਕੁਸੇ ਨਹੀਂ ਅੰਦਰ ਨਹੀਂ, ਚੱਲ ਜਾਓ, ਚੱਲ ਜਾਓ, ਕੋਈ ਨਹੀਂ, ਗਾਂ ਚੱਲ ਜਾਓ,
ਲੈ ਲਓ ਇੰਦਰ ਭਾਈ, ਇਹ ਵੀ ਜ਼ਰੂਰੀ ਹੈ।
ਚੱਲੋ, ਆਓ ਚੱਲ ਜਾਓ ਅੰਦਰ ਕੁਰਸੀ। ਲੋ ਸਰ, ਛੋਟੀ ਭਾਈ ਉਧਰ ਦੀ ਏ, ਇਹ ਨਾ ਕਬੀਰ ਘਬਰਾ ਜਾਵੇ ਕੋਈ।
ਠੀਕ ਹੈ ਜੀ।
ਯੈਸ, ਨਹੀਂ ਤੇ ਡਰਦੀ ਮੈਂ ਤੁਹਾਡੇ ਮਾੜੇ ਅੰਦਰ ਹੋ ਜਾ, ਹਟ
ਕੋਈ ਨਹੀਂ, ਕੋਈ ਨਹੀਂ, ਤਾਂ ਹੀ ਮੈਂ ਕਹਿ ਉੱਧਰ ਅੰਦਰ ਚਲੋ
ਡਰਦੀ ਥੋੜਾ ਜਿਹਾ। ਉਹ ਅੰਦਰ ਬਹਿ ਜਾਓ ਕੁਰਸੀ ਤੇ।
ਮੰਨ ਲਾ।
ਹਾਂ, ਇਹਦਾ ਡਰਦੀ ਥੋੜਾ ਜਿਹਾ, ਜਾਂ ਬਾਹਰ ਤੋਂ ਜਾਂ ਅੰਦਰ ਹੋ ਜਾਓ, ਜਾਂ ਇਹਦਾ ਡਰਦੀ ਨਾ, ਡਰਦੀ ਬੜਾ ਕੁੜੀ ਹੋਈ ਹੈ।
ਚੱਲ ਮੈਂ ਬਾਹਰ ਆਹੋ ਲੜਨਾ ਲਾ
ਆਹੋ,
ਬੰਨ ਲਾ, ਬੰਨ ਲਾ।
ਹਲੋ,
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਵੀਰ ਜੀ ਦਾ ਬਵੰਜਾ ਹਜ਼ਾਰ ਦੇ।
ਅੱਛਾ, ਤੇ ਜੱਸ ਨੂੰ
ਹਾਂਜੀ, ਜੈਸ ਨੂੰ ਦਵਾਂਗੇ ਉਣੰਜਾ ਹਜ਼ਾਰ ਦੀ ਝੋਟੀ।
ਕਰਨਾ ਵਿੱਚ ਮੰਨਦਾ ਨਾ ਉਹਦਾ?
ਇਹ ਧਾਰਾਂ ਆਪਾਂ ਮਰਾ ਦੇਣੇ, ਸੀਲ ਸੂਲ ਨਾਲ ਪਤਾ ਲੱਗ ਜੂਗਾ ਵੀਰ ਨੂੰ।
ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ ਵਾ।
ਹਾਂਜੀ, ਏਦਾਂ ਮਾੜਾ ਭਾੜਾ ਪਾਉਣਾ ਬਸ ਇੱਕੋ ਮਿੰਟ ਤੱਕ।
ਅੱਛਾ, ਹਜ਼ਾਰ ਛੱਡ ਦਈਏ ਔਰ ਫਿਰ ਹਜ਼ਾਰ ਛੱਡ ਦਈਏ ਔਰ।
ਹਾਂਜੀ, ਅੜਤਾਲੀ ਹਜ਼ਾਰ ਦੀ ਭਾਈ ਝੋਟੀ ਦਵਾਂਗੇ, ਅੜਤਾਲੀ ਹਜ਼ਾਰ ਦੀ।
ਅੱਛਾ
ਲੀਟਰ ਮਾਰ ਕੇ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਪਹਾੜੇ ਦੇ ਮਿਲਦੀ ਅੱਠ ਕਿਲੋ ਤੋਂ ਮਾਸਾ ਘੱਟ ਜੇ ਜਾਂ ਵਾਜੇ।
ਅੱਛਾ, ਠੀਕ ਹੈ ਜੀ,
ਚਵਾ ਇੱਕ ਨੰਬਰ ਦਾ, ਹੁਣ ਵੀਡੀਓ ਚਵਾ ਦੇਣੇ ਆਪਾਂ।
ਠੀਕ ਹੈ। ਆ ਜਿਹੜਾ ਪਹਾੜਾ ਗਾੜੀ ਪਾ ਦੇਣਾ ਵਾ ਇੰਨਾ ਕੁ ਤੇ ਫਿਰ ਪਹਾੜਾ ਪਾ ਕੇ ਇੱਦਾਂ ਥੱਲੇ ਬਹਿ ਜਾਣਾ ਵਾ।
ਏਦਾਂ ਭਾਈ ਬਾਈ ਨਾ ਆਪਾਂ ਏਦਾਂ ਹੀ। ਹਾਂਜੀ, ਬਸ ਭਾਈ ਜੇ ਪੰਜਾਂ ਮਿੰਟਾਂ ਤੋਂ ਪਹਿਲਾਂ, ਦੋ ਮਿੰਟ ਤੋਂ ਪਹਿਲਾਂ ਜੀ।
ਠੀਕ ਆ,
ਹਾਂਜੀ,
ਤੇ ਆਪਾਂ ਸਮਾ ਕੇ ਤੁਹਾਨੂੰ ਦਿਖਾਉਂਦੇ ਆ ਨਾ। ਆਹ ਥਣ ਦੇਖ ਸਕਦੇ ਤੇ ਆਪਾਂ ਲਾਗੇ ਤੋਂ ਦਿਖਾ ਦੋ ਵੀਰ ਜੀ ਚਵਾ, ਚਵਾ ਹੀ ਦਿਖਾਉਣਾ ਜਿਹੜਾ ਆਪਾਂ,
ਉਹ ਡਰਦੀ ਨਾ ਤੁਹਾਡੇ ਕੈਮਰੇ ਥੋੜਾ ਜਿਹਾ,
ਕਈ ਵਾਰੀ ਡਰ ਜਾਂਦੀਆਂ ਵਾ। ਤੇ ਵੀਰ ਜੀ ਅਗਲੇ ਥਣਾਂ ਦਾ ਵੀ ਦਿਖਾ ਦਈਏ ਚਵਾ।
ਇਹ ਤੁਹਾਡੇ ਕੋਲ ਡਰਦੀ ਹੈ ਥੋੜਾ ਜਿਹਾ।
ਤੇ ਦੱਸੀਏ ਤਾਂ ਮੁੱਲ ਫਿਰ ਆਪਾਂ।
ਹਾਂਜੀ,
ਤੇ ਕਿੰਨਾ ਫਿਰ ਮੁੱਲ ਇਹਦਾ?
ਮੁੱਲ ਦੇ ਵੀ ਜੀ ਦੱਸਤਾ ਪੰਜ ਅੜਤਾਲੀ ਹਜ਼ਾਰ ਦੀ ਹਾਂ ਨਾ ਦਵਾਂਗੇ।
ਅੜਤਾਲੀ ਜੱਸ ਨੂੰ ਹੀ ਆ, ਕੋਈ ਵੱਧ ਘੱਟ ਨਹੀਂ ਕਰਨਾ ਮੌਕੇ ਤੇ।
ਹਾਂ, ਵੇਖੋ ਥਣ ਬਣਾ ਝੋਟੀ ਹੋਣਾ। ਨਹੀਂ, ਵੱਧ ਘੱਟ ਸੌ ਦੋ ਸੌ ਦਾ ਭਾਈ ਮੰਨਦਾ ਨਾ, ਝੋਟੀ ਚੰਗੀ ਹੈ, ਕਿਹੜੀ ਕਿਤੇ ਤੋਕੜ ਹੋ ਗਈ ਆ, ਇਹਦੀ ਹੋ ਗਈ ਝੋਟੀ।
ਚਲੋ ਮੌਕੇ ਤੇ ਕਰਦੇ ਆ ਥੋੜਾ ਬਹੁਤਾ ਹੋਰ।
ਆਹੋ ਆਹੋ, ਡਰਦੀ ਬੜਾ ਏ।
ਡਰਦੀ ਡਰਦੀ ਜੀ ਆ ਥੋੜਾ ਸਾਡੇ ਕੋਲੋਂ। ਅੱਜ ਲੈ ਆਓ।
ਹਟ ਆ ਜਾ,
ਉਤਰਾ ਹੈਗੀ ਠੰਡੀ ਧੀਰੀ ਆ।
ਹਟ ਬੋਲੋ ਜਾ, ਉਹ ਲੱਗਾ ਤੂੰ ਇੱਕ ਨੂੰ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ।
ਹਾਂਜੀ, ਇਹਨੂੰ ਭਾਈ ਸੂਈ ਨੂੰ ਕੋਈ ਦੋ ਢਾਈ ਮਹੀਨੇ ਹੋ ਗਏ ਜੀ, ਜਾਂ ਪੰਦਰਾਂ ਵੀਹ ਦਿਨ ਬਣੀ ਨੂੰ ਹੋ ਗਏ ਜੀ।
ਅੱਛਾ, ਠੀਕ ਆ।
ਗਰੰਟੀ ਨਹੀਂ ਕੋਈ ਆਪਾਂ ਦਿੰਦੇ।
ਤੇ ਦੁੱਧ
ਦੇਖੋ ਦੁੱਧ ਸੱਤ ਸੱਤ ਕਿਲੋ ਕੰਡੇ ਵਾਲਾ ਦੁੱਧ ਲੀਟਰ ਮਾਰ ਕੇ ਮਿਲਦੇ।
ਪੱਕਾ ਦੁੱਧ ਹੈਗਾ ਜੀ?
ਕੰਡੇ ਵਾਲਾ ਚੋਣ ਚਵਾ ਗਲਤ ਹੋਵੇ, ਕੋਈ ਭੂਰ ਛੱਟਾ ਹੋਵੇ, ਆਪਾਂ ਜ਼ਿੰਮੇਵਾਰ ਦੇ।
ਤੋਰ ਤਾਂ ਫਿਰ ਇਹਨਾਂ ਮੈਂ।
ਚੱਲ ਆ, ਆ ਜਾ।
ਚਲੋ ਲੈ ਜਾਓ, ਸਿੱਧੀ ਲੈ ਜਾ ਇੱਕ।
ਅੰਦਰ ਨੂੰ ਜਾਂਦੇ, ਅੰਦਰ ਨੂੰ ਜਾਂਦੇ।
ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਭਾਈ ਕੱਦ ਵਜਨ ਵੇਲੋ ਪੂਰੀ ਏ,
ਚਲੋ ਬੰਦ ਫਿਰ ਇਹਨੂੰ।
ਕੋਈ ਦੰਦ ਟੁੱਟਾ ਹੋਵੇ, ਕੋਈ ਫਾਲਟ ਹੋਵੇ, ਆਪਾਂ ਜ਼ਿੰਮੇਵਾਰ ਦੇ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕਿੰਨਾ ਰੱਖਣਾ ਮੁੱਲ?
ਇਹ ਵੀ ਜੀ ਦਵਾਂਗੇ ਆਪਾਂ ਹਾਂ ਨਾ ਹੀ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ।
ਭਾਈ ਇਹਦਾ ਕੋਈ ਦੁੱਖ ਨਹੀਂ ਆ ਕਿਸੇ ਨੂੰ।
ਅੱਛਾ,
ਚੋਣ ਚ ਪੋਲੀ ਸਾਰਾ ਸੂਆ ਚੋ ਕੇ ਪੈਂਤੀ ਛੱਤੀ ਹਜ਼ਾਰ ਦੀ ਫੰਡ ਰਿਆ ਵਾ, ਜ਼ਿਆਦਾ ਨਹੀਂ ਕਹਿੰਦੇ।
ਹਾਂਜੀ,
ਇਹਦਾ ਕੀ ਦੁੱਖ ਆ, ਮੰਨ ਲਓ ਸਾਰਾ ਹੁਣ ਗਰਮੀਆਂ ਵਿੱਚ ਹੋਵੇ ਤੇ ਸਿਆਲ ਸਾਰਾ ਚ ਹੋਵੇ ਫਿਰ ਤੇ ਪੈਂਤੀ ਛੱਤੀ ਹਜ਼ਾਰ ਦੀ ਫਿਰ ਫੰਡ ਰਿਆ ਏ।
ਠੀਕ ਆ, ਠੀਕ ਆ। ਬਾਕੀ ਚਲੋ ਮੌਕੇ ਤੇ ਮਾਨਤਾਨ ਤੇ ਹੋ ਹੀ ਜਾਣਾ ਵਾ।
ਹਾਂਜੀ, ਮਾਨਤਾਨ ਭਾਈ ਦਾ ਆਪਾਂ ਚੁਤਾਲੀ ਹਜ਼ਾਰ ਦੀ ਭਾਈ ਦਾਂਗੇ ਹਾਂ ਨਾ ਹੀ।
ਠੀਕ ਆ।
ਹਾਂ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂ, ਆਪਣੀ ਚਵਾਈ ਕਰਕੇ ਦੋ ਡੰਗ ਖੜਨ, ਤਿੰਨ ਡੰਗ ਖੜਨ ਭਾਵੇਂ।
ਆਪਣੀ ਤਸੱਲੀ ਕਰਕੇ ਵੇਚ ਚਾ ਕੇ ਫੇਰ ਹੀ ਪਸ਼ੂ ਖੜਨ ਜੀ।
ਹਾਂ, ਇਹਨੂੰ ਪਹਾੜੇ ਦੀ ਮਿਲਦੀ, ਟੀਕੇ ਤੋਂ ਬੜਾ ਚਾਲੂ ਜਿਹਾ ਪਹਾੜੇ ਦੀ ਮਿਲਦੀ ਏ।
ਠੀਕ ਹੈ ਜੀ, ਠੀਕ ਹੈ।
ਹਾਂ।